ਰੂਪ ਕੋਈ ਜਾਗੀਰ ਨਹੀਂ ਹੁੰਦੀ, ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਹਵੇਂ ਮੈਂ ਹੁੰਨਾ ਵਾਂ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਸ਼ੀਸ਼ੇ ਸਾਹਵੇਂ ਮੈਂ ਹੁੰਨਾ ਵਾਂ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਸ਼ੁਕਰ ਹੈ ਪਾਟੇ ਝੱਗੇ ਵਿੱਚ ਆਂ, ਸ਼ੁਕਰ ਹੈ ਪਾਟੇ ਝੱਗੇ ਵਿੱਚ ਆਂ, ਇੱਥੇ ਤਨ ਤੇ ਲੀਰ ਨਹੀਂ ਹੁੰਦੀ। ਲੱਭੋ ਕੌਣ ਹੈ ਲੁੱਟਣ ਵਾਲਾ, ਲੱਭੋ ਕੌਣ ਹੈ ਲੁੱਟਣ ਵਾਲਾ। ਜੋ ਵੀ ਹੋਵੇ ਤਕਦੀਰ ਨਹੀਂ ਹੁੰਦੀ, ਜੋ ਵੀ ਹੋਵੇ ਤਕਦੀਰ ਨਹੀਂ ਹੁੰਦੀ।